ਸਿਆਣੇ ਕਹਿੰਦੇ ਨੇ ਅਗਰ ਤੁਸੀਂ ਸੱਚੀ ਨੀਤ ਦੇ ਨਾਲ ਕਿਸੇ ਕੰਮ ਦੇ ਮਗਰ ਪੈਜੋ ਤਾਂ ਤੁਹਾਡੀ ਫਤਿਹ ਜ਼ਰੂਰ ਹੁੰਦੀ ਹੈ ਅੱਜ 26 ਜਨਵਰੀ ਦੇ ਮੌਕੇ ਦੇ ਉੱਤੇ ਸ਼ੁਭ ਦਿਹਾੜੇ ਦੇ ਮੌਕੇ ਦੇ ਉੱਤੇ ਮੈਂ ਆਪ ਸਭ ਨੂੰ ਸਭ ਤੋਂ ਪਹਿਲਾਂ ਤਾਂ ਗਣਤੰਤਰ ਦਿਵਸ ਦੀਆਂ ਸ਼ਾਰਪੁਰ ਤੋਂ ਜਿੱਥੇ ਮੇਰੀ ਡਿਊਟੀ ਲੱਗੀ ਹੈ ਆਪ ਸਭ ਨੂੰ ਮੁਬਾਰਕਬਾਦ ਦਿੰਦਾ ਹਾਂ ਅੱਜ ਦੇਸ਼ੀਓਂ ਵਿਹਾੜੇ ਤੇ ਮੈਂ ਆਪਣੇ ਹਲਕੇ ਦੇ ਲੋਕਾਂ ਸ਼੍ਰੀ ਅਨੰਦਪੁਰ ਸਾਹਿਬ ਨੰਗਲ ਤੇ ਉਹ ਹਜ਼ਾਰਾਂ ਲੋਕ ਜੋ ਰੋਜ਼ ਇਸ ਸੜਕ ਤੋਂ ਇਸ ਮਾਰਗ ਤੋਂ ਸਾਡੇ ਇਲਾਕੇ ਚੋਂ ਜਾਂ ਹਿਮਾਚਲ ਜਾਂਉਂਦੇ ਨੇ ਜਾਂ ਹਿਮਾਚਲ ਚੋਂ ਪੰਜਾਬ ਆਉਂਦੇ ਨੇ ਚੰਡੀਗੜ੍ਹ ਜਾਂਦੇ ਨੇ ਉਹਨਾਂ ਨੇ ਇੱਕ ਵੱਡੀ ਖੁਸ਼ਖਬਰੀ ਕਬੱਡੀ ਸੁਣਾਉਂਦੇ ਰਿਹਾ ਮੇਰੇ ਲੋਕਾਂ ਨੇ ਮੈਨੂੰ ਮਾਰਚ 2022 ਚ ਇਸ ਪਾਵਨ ਪਵਿੱਤਰ ਨਗਰੀ ਦਸ਼ਮੇਸ਼ ਪਿਤਾ ਦੀ ਨਗਰੀ ਜਿੱਥੇ ਖਾਲਸਾ ਪੰਥ ਦੀ ਸਿਰਜਣਾ ਹੋਈ ਉਹ ਮਹਾਨ ਪਵਿੱਤਰ ਧਰਤੀ ਮਾਤਾ ਨਹਿਣਾ ਦੇਵੀ ਦੀ ਧਰਤੀ ਜਲਫਾ ਮਾਤਾ ਦੀ ਧਰਤੀ ਦੀ ਸੇਵਾ ਬਖਸ਼ੀ ਮੈਂ April 2022 ਤੋਂ ਇਸ ਕੰਮ ਦੇ ਮਗਰ ਪੈ ਗਿਆ ਉਹ ਕੰਮ ਜੋ ਸਾਡੇ ਹਲਕੇ ਦਾ ਸਭ ਤੋਂ ਵੱਡੀ ਮੰਗ ਸੀ ਕੀਰਪੁਰ ਸਾਬ ਤੋਂ ਲੈ ਕੇ ਜਿਹੜੀ ਮਹਿਤਪੁਰ ਉੱਨਾ ਤੱਕ ਨੰਗਲ ਦੇ ਬਾਰਡਰ ਤੱਕ ਜਿਹੜੀ ਸੜਕ ਹੈ ਉਹਦਾ ਚਾਰ ਮਾਰਗੀ ਹੋਣਾ ਇਸ ਸੜਕ ਨੇ ਨਾ ਜਾਣੇ ਪਤਾ ਨਹੀਂ ਕਿੰਨੇ ਲੋਕਾਂ ਦੀ ਜਾਨਾਂ ਲਈਆਂ ਕਿੰਨੇ ਮਾਵਾਂ ਦੇ ਪੁੱਤ ਚਲੇ ਗਏ ਕਿੰਨੇ ਘਰਾਂ ਦੇ ਚਿਰਾਗ ਬੁਝ ਗਏ ਮੈਂ ਅਨੇਕਾਂ ਇਧਰ ਨੇੜੇ ਘਰਾਂ 'ਚ ਜਾ ਕੇ ਦੇਖਿਆ ਜਿਨ੍ਹਾਂ ਦਾ ਪਰਿਵਾਰ ਖਤਮ ਹੋ ਗਿਆ ਕਿਉਂ ਲਖੂਨੀ ਮਾਰਕ ਸੀ ਜਿਹੜੇ ਘੱਟ ਮੋੜ ਤੇ ਸਿੰਗਲ ਮਾਰਕ ਹੋਣ ਕਰਕੇ ਬਹੁਤ ਤੇਜ਼ ਰਫ਼ਤਾਰ ਤੋਂ ਲੋਕ ਜਾਂਦੇ ਸੀ ਤੇ ਨਿਤ ਕੋਈ ਨਾ ਕੋਈ ਜਿਹੜੀ ਕੀਮਤੀ ਜਾਨ ਹੈ ਉਹ ਜਾਂਦੀ ਹੈ ਇਸ ਨੂੰ ਬਾਰ-ਬਾਰ ਕੇਂਦਰ ਸਰਕਾਰ ਦੇ ਕਿਤਾ ਕਈ ਸਰਵੇ ਕਰਵਾਏ ਚਿੱਠੀਆਂ ਲਿਖੀਆਂ ਕੋਈ ਵੀ ਅਗਰ ਆ ਕੇ ਰਿਕਾਰਡ ਚੈੱਕ ਕਰਨਾ ਚਾਹੁੰਦਾ ਹੈ ਉਹ ਕਰ ਸਕਦਾ ਹੈ ਤੇ ਸਾਨੂੰ ਸਾਡੀ ਜਿਹੜੀ 1 ਸਾਲ ਦੇ ਬਾਅਦ ਹੀ April 2023 ਚ ਸਾਨੂੰ ਇੱਕ ਵੱਡੀ ਜਿੱਤ حاصل ਹੋਈ ਜਦੋਂ ਮਿਨਿਸਟਰੀ ਨੇ ਕਹਿਤਾ ਕਿ ਹਾਂ ਇਸ ਰੋਡ ਰੋਡ ਦਾ ਕੰਸਲਟੈਂਟ ਹਾਇਰ ਕੀਤਾ ਜਾਵੇ ਤੇ ਸਰਵੇ ਕੀਤਾ ਜਾਵੇ ਸਰਵੇਅਰ ਨੂੰ ਬਾਰ ਬਾਰ ਮਿਲ ਮਿਲ ਕੇ ਮਿਲ ਮਿਲ ਕੇ ਅਸੀਂ ਜਿਹੜਾ ਹੁਣ ਅਜ ਇਸ ਮੁਕਾਮ ਤੇ ਪਹੁੰਚੇ ਆ ਕਿ ਇਹ ਜਿਹੜੀ ਸੜਕ ਹੈ ਪਾਸ ਹੋ ਚੁੱਕੀ ਹੈ ਮੈਂ ਨਵੰਬਰ 2024 ਦੇ ਵਿੱਚ ਗਟਕਰੀ ਸਾਹਿਬ ਨੂੰ ਮਿਲਿਆ ਜਦੋਂ ਇਹ ਸਟੇਜ ਫਾਈਨਲ ਸਟੇਜ ਤੇ ਸੀ ਅਪਰੂਵਲ ਤੇ ਸੀ ਉਹਨਾਂ ਦੇ ਟੇਬਲ ਤੇ ਸੀ ਤੇ ਉਹਨਾਂ ਨੂੰ ਜਾ ਕੇ ਦੱਸਿਆ ਕਿ ਸੜਕ ਕਿਉਂ ਜ਼ਰੂਰੀ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਉਹ ਨਹੀਂ ਵੱਡਾ ਦਿਲ ਦਿਖਾਉਂਦੇ ਹੋਏ ਸੜਕ ਵੀ ਪਾਸ ਕੀਤੀ ਤੇ ਇੱਕ ਛੋਟਾ ਜਿਹਾ ਬਾਈਪਾਸ ਅਨੰਪੁਰ ਸਾਹਿਬ ਸ਼ਹਿਰ ਲਈ ਤਾਂ ਕਿ ਹੌਲੇ ਮਹੱਲੇ ਦੇ ਵੇਲੇ ਜਦੋਂ ਲੱਖਾਂ ਦੀ ਸੰਗਤਾਂ ਆਉਂਦੀਆਂ ਤਾਂ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਤੇ ਟੂਰਿਜ਼ਮ ਹੋਰ ਵਧ ਸਕੇ ਹੋਰ ਪਰਫਲਿਤ ਹੋਵੇ ਏਰੀਆ 'ਚ ਨਵੀਂ ਤਰੱਕੀ ਹੋਵੇ ਉਹ ਵੀ ਪਾਸ ਕੀਤਾ ਆ ਇਹ ਚਾਰ ਮਾਰਗੀ ਬਨਨ ਦੇ ਨਾਲ ਜਿੱਥੇ ਮੇਰਾ ਮੰਨਣਾ ਹੈ ਕਿ ਜਿਹੜੇ ਐਕਸੀਡੈਂਟ ਆ ਉਹ ਬਿਲਕੁਲ ਖਤਮ ਹੋ ਜਾਣਗੇ ਉੱਥੇ ਨਾਲ ਹੀ ਸਾਡੇ ਇਲਾਕੇ ਦੇ ਵਿੱਚ ਰੋਜ਼ਗਾਰ ਟੂਰਿਜ਼ਮ ਇੰਡਸਟਰੀ ਇਸ ਦੇ ਵਿੱਚ ਵੀ ਵਾਧਾ ਹੋਊਗਾ ਮੰਗਲ ਸ਼ਹਿਰ ਦੇ ਵਿੱਚ 4 ਨਵੇਂ ਫਲਾਈਓਵਰ ਬਣ ਰਹੇ ਨੇ ਆਬਾਦੀ ਦੇ ਹਿਸਾਬ ਨਾਲ ਨੰਗਲ ਉਹ ਸ਼ਹਿਰ ਬਣ ਜਾਊਗਾ ਜਿਹਦੇ ਵਿੱਚ ਜੇਕਰ ਤੁਸੀਂ ਬਾਦੀ ਨਾਲ ਕੰਪੇਅਰ ਕਰੋ ਤਾਂ ਸਭ ਤੋਂ ਵੱਧ ਫਲਾਈਓਵਰ ਹੋਣਗੇ ਨੰਗਲ ਦੀ ਦਿਖ ਨੰਗਲ ਦੀ ਸੁੰਦਰਤਾ ਬਦਲ ਜਾਊਗੀ ਸਾਡੇ ਜਿੰਨੇ ਅੱਡੇ ਆ ਚਾਹੇ ਉਪਨੁਪਲੀ ਅੱਡਾ ਹੈ ਬ੍ਰਹਮਪੁਰ ਅੱਡਾ ਹੈ ਢੇਰ ਅੱਡਾ ਹੈ ਉੱਥੇ ਅਸੀਂ ਸਰਵਿਸ ਲੈਂਦੇ ਰਹੇ ਹਾਂ ਉੱਥੇ ਤਾਂ ਕਿ ਜਿਹੜਾ ਹੈ ਸਾਡੇ ਲੋਕਲ ਰੋਜ਼ਗਾਰ ਦੇ ਵਿੱਚ ਦੁਕਾਨਦਾਰਾਂ ਨੂੰ ਕੋਈ ਜਿਹੜਾ ਫਰਕ ਵੀ ਨਾ ਪਵੇ ਤੇ ਉਹਨਾਂ ਦੇ ਕੰਮਕਾਰ ਤੇ ਕੋਈ ਫਰਕ ਵੀ ਨਾ ਪਵੇ ਪਰ ਐਕਸੀਡੈਂਟ ਜਿਹੜੇ ਹਾਦਸੇ ਹੁੰਦੇ ਸੀ ਉਹਨਾਂ ਨੂੰ ਬਿਲਕੁਲ ਅਸੀਂ ਰੋਕ ਸਕੀਏ ਇਹ ਜਿਹੜਾ ਪ੍ਰੋਜੈਕਟ ਅਗਲੇ 3 ਮਹੀਨੇ ਦੇ ਵਿੱਚ ਸ਼ੁਰੂ ਹੋ ਜਾਊਗਾ ਤੇ ਮੈਂ ਹੋਰ ਇਹਦੇ ਵਿੱਚ ਬੇਨਤੀ ਕਰਕੇ ਇਹ ਵੀ ਮੰਗ ਕੀਤੀ ਹੈ ਕਿ ਕੋਈ ਵੀ ਨਵਾਂ ਟੋਲ ਟੈਕਸ ਇਸ ਦੇ ਉਤੇ ਨਾਲ ਲੱਗੇ ਜAVE ਤੇ ਮੇਰੀ ਪੂਰੀ ਕੋਸ਼ਿਸ਼ ਹੈ ਗੜਕਰੀ ਸਾਹਿਬ ਨੇ ਮੈਨੂੰ ਕਮਿਟ ਕੀਤਾ ਕਿ ਇਹਦੇ ਟੋਲ ਟੈਕਸ ਨਹੀਂ ਲੱਗੂਗਾ ਨਾਲ ਹੀ ਇਹ ਵੀ ਹੈ ਕਿ ਕੰਮ ਜਲਦੀ ਹੋ ਸਕੇ ਰਫਤਾਰ ਨਾਲ ਹੋ ਸਕੇ ਤਾਂ ਇਸ ਨੂੰ ਤਿੰਨ ਹਿੱਸਿਆਂ ਦੇ ਵਿੱਚ ਤਾਂ ਕਿ ਇੱਕੋ ਟਾਈਮ ਤੇ ਤਿੰਨ ਕੰਪਨੀਆਂ ਕੰਮ ਕਰਨ ਤਾਂ ਕਿ ਕੰਮ ਜਿਹੜਾ ਜਲਦੀ ਨਾਲ ਹੋ ਸਕੇ ਤਾਂ ਕੀਤਪੁਰ ਸਾਹਿਬ ਤੋਂ ਲੈ ਕੇ ਅਨੰਪੁਰ ਸਾਹਿਬ ਤੱਕ ਇੱਕ ਅਨੰਪੁਰ ਸਾਹਿਬ ਦੇ ਬਾਈਪਾਸ ਵਾਲਾ ਹਿੱਸਾ ਤੇ ਫਿਰ ਅਨੰਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ ਤਿੰਨ ਹਿੱਸਿਆਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਇਸ ਨੂੰ ਕਰੀਏ ਤੇ ਗੁਰੂ ਸਾਹਿਬ ਕਿਰਪਾ ਕਰਨਗੇ ਮਹਾਮਾਈ ਕਿਰਪਾ ਕਰੇਗੀ ਤੇ ਬਹੁਤ ਜਲਦੀ ਜਿਹੜਾ ਇਹ ਕੰਮ ਦੀ ਸ਼ੁਰੂਆਤ ਹੋਊਗੀ ਤੇ ਇਲਾਕੇ ਦੀ ਜਿਹੜੀ ਦੇਖਿਆ ਇਲਾਕੇ ਦੀ ਜਿਹੜੀ ਸਭ ਤੋਂ ਵੱਡੀ ਜਿਹੜੀ ਮੰਗ ਸੀ ਤੇ ਸਭ ਤੋਂ ਵੱਡੀ ਗੱਲ ਹੁਣ ਕਿਸੇ ਦਾ ਕਿਸੇ ਮਾਂ ਦੇ ਪੁੱਤ ਦੀ ਜਾਨ ਨਹੀਂ ਜਾਊਗੀ ਇਹੀ ਸਾਡੀ ਆਸ ਹੈ ਇਹੀ ਕਾਮਨਾ ਹੈ ਮੈਂ ਇਹ ਅੱਜ ਆਪ ਸਭ ਨੂੰ ਖੁਸ਼ਖਬਰੀ ਦੇਣੀ ਸੀ ਤੇ ਆਨ ਵਾਲੇ ਦਿਨਾਂ ਚਨਲਪੁਰ ਸਾਹਮਣੂ ਹੋਰ ਵੀ ਅਸੀਂ ਜਿਹੜੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ